ਲੱਗ ਰਹੇ ਨੇ ਜਿਹੜੇ ਸੈਂਟਰ ਸਰਕਾਰ ਦੀਆਂ ਸਕੀਮਾਂ ਨੇ ਮੋਦੀ ਜੀ ਦੀਆਂ, ਉਹ ਕੈਂਪ ਲੱਗ ਰਹੇ। ਅੱਜ ਤੱਕ ਕਿਸੇ ਨੇ ਕੈਂਪ ਨਹੀਂ ਲਾਇਆ, ਕਿਸੇ ਨੇ ਪਾਰਟੀ ਦੀਆਂ ਪਾਰਟੀਆਂ ਆਈਆਂ ਨੇ। ਇਹ ਮੋਦੀ ਦੀ ਸਕੀਮ ਆ ਵੀ ਜਿਹੜੇ ਆਪਾਂ ਨੂੰ ਸਕੀਮਾਂ ਮਿਲਣੀਆਂ, ਉਹ ਸਿੱਧੀਆਂ ਤੁਹਾਨੂੰ ਡਾਇਰੈਕਟ ਮਿਲ ਜਾਣ। ਜੋ ਤਾਂ ਹੀ ਆਪਾਂ ਤੁਹਾਡੇ ਜਿਹੜੇ ਆ ਬੈਂਕ ਕਾਰਡ ਲਏ ਆ ਨਾ, ਅਕਾਊਂਟ ਨੰਬਰ, ਇਸੇ ਕਰਕੇ ਲਿਆ ਵੀ ਜਿਹੜੀ ਸਕੀਮ ਦਾ ਕੋਈ ਪੈਸਾ ਆਉਣਾ, ਉਹ ਤੁਹਾਡੇ ਅਕਾਊਂਟ ਦੇ ਵਿੱਚ ਹੀ ਆਉਣਾ ਸਿੱਧਾ, ਨਾ ਕਿ ਹੋਰ ਕੋਈ ਨਹੀਂ ਖਾ ਸਕਦਾ। ਜੋ ਜਿਵੇਂ ਆਪਾਂ ਨੂੰ ਤੁਹਾਨੂੰ ਆਯੁਸ਼ਮਾਨ ਕਾਰਡ ਬਣਾਤੇ,
ਸਿਲਾਈ ਮਸ਼ੀਨ।
ਸਿਲਾਈ ਮਸ਼ੀਨਾਂ ਦੇ ਹੋ ਗਏ ਤੇ ਮਕਾਨਾਂ ਵਾਲੇ ਹੋ ਗਏ, ਬੁਢਾਪਾ ਪੈਨਸ਼ਨ ਹੋ ਗਈ, ਵਿਧਵਾ ਪੈਨਸ਼ਨ ਹੋ ਗਈ। ਇਸ ਕਰਕੇ ਵੀ ਇਹ ਸਾਰੇ ਮੋਦੀ ਜੀ ਦੀਆਂ ਸਕੀਮਾਂ ਨੇ। ਭਾਰਤੀ ਜਨਤਾ ਪਾਰਟੀ ਪਹਿਲੀ ਵਾਰੀ ਤੁਹਾਡੇ ਦਰਬਾਰ ਆਈ ਆ ਇਹ ਸਕੀਮਾਂ ਲੈ ਕੇ। ਹੋਰ ਕਿਸੇ ਪਾਰਟੀ ਨੇ ਅੱਜ ਤੱਕ ਇਹ ਹੀਲਾ ਨਹੀਂ ਕੀਤਾ। ਇਹ ਸਿਰਫ ਬੀਜੇਪੀ ਹੈ ਜਿਹਨੂੰ ਆਪਾਂ ਪੰਜਾਬੀ 'ਚ ਭਾਰਤੀ ਜਨਤਾ ਪਾਰਟੀ ਕਹਿੰਦੇ ਆ। ਮੋਦੀ ਜੀ ਨੇ ਇਹ ਸਕੀਮ ਲਾਈ ਆ ਵੀ ਜਿਹੜੇ ਗਰੀਬ ਬੰਦੇ ਨੇ, ਐਸਸੀ ਬੀਸੀ ਨੇ, ਉਹਨਾਂ ਨੂੰ ਉਹ ਸਕੀਮਾਂ ਹੀ ਨਹੀਂ ਪਹੁੰਚਣ ਦਿੰਦੇ ਜਿਹੜੀ ਇੱਥੇ ਸਰਕਾਰਾਂ ਨੇ। ਇਹ ਵਾਅਦੇ ਕਰਕੇ ਚਲੇ ਜਾਂਦੀਆਂ, ਪੇਪਰ ਭਰ ਕੇ ਚਲੇ ਜਾਂਦੇ, ਲੇਕਿਨ ਮਿਲਦਾ ਕੁਛ ਨਹੀਂ ਕਿਸੇ ਨੂੰ। ਇਸੇ ਕਰਕੇ ਅਸੀਂ ਤੁਹਾਡੇ ਵਿੱਚ ਆਏ, ਇੱਥੋਂ ਤੋਂ ਕਿਸੇ ਤੋਂ ਰੁਪਈਆ ਤਾਂ ਨਹੀਂ ਲਿਆ ਕਿਸੇ ਨੇ। ਇਸੇ ਕਰਕੇ ਅਸੀਂ ਫ੍ਰੀ ਕਰਦੇ ਆ ਸਾਰਾ ਕੰਮ। ਕੰਮ ਵੀ ਘਰੋਂ ਛੱਡ ਕੇ ਆਏ ਹਾਂ ਅਸੀਂ, ਇਸੇ ਕਰਕੇ ਵੀ ਤੁਹਾਡੇ ਤੱਕ ਜਿੰਨੇ ਪੈਸੇ ਉੱਤੋਂ ਆਉਂਦੇ ਆ ਤੇ ਤੁਹਾਡੇ ਅਕਾਊਂਟ 'ਚ ਆਉਣ ਤੇ ਤੁਹਾਨੂੰ ਮਿਲਣ, ਤੁਸੀਂ ਉਹ ਸੇਵਾ ਦਾ ਆਨੰਦ ਮਾਣ ਸਕੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।